ਉਨੇ ਤੋਂ ਨਹਾ ਸਤਿ ਸ਼੍ਰੀ ਅਕਾਲ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਯਾਰ ਭਾਜੀ ਅੱਜ ਕੀ ਹੋਇਆ ਸੀ ਕਿਵੇਂ ਹੋਇਆ ਸੀ ਕਿਉਂਕਿ ਤੁਹਾਡੀ ਅਸੀਂ ਵੀਡੀਓ ਦੇਖੀ ਸੀ ਯਾਰ ਲੋਕੋ ਤੁਹਾਨੂੰ ਪੁਲਿਸ ਨੇ ਆਪਣੇ ਨਾਲ ਲੈ ਕੇ ਗਏ ਨੇ ਉਸ ਤੋਂ ਪਹਿਲਾਂ ਇੱਕ ਵੀਡੀਓ ਪਾਈ ਸੀ ਉਸ ਵੀਡੀਓ ਤੁਸੀਂ ਕਹਿਣਾ ਕੀ ਚਾਹੁੰਦੇ ਸੀ ਔਰ ਤੁਹਾਨੂੰ ਪੁਲਿਸ ਕਿੱਥੇ ਵਿਹਾਰ ਤੇ ਲੱਗੀ ਗਈ ਸੀ ਕਿ ਤੁਹਾਨੂੰ ਹਿਰਾਸਤ ਚ ਲਿੱਤਾ ਗਿਆ ਸੀ ਜਾਂ ਫਿਰ ਤੁਹਾਨੂੰ ਮੀਟਿੰਗ ਹਸ ਲੱਗ ਗਈ ਅਸੀਂ ਅੱਜ ਰਾਤ ਇੱਕ ਵੀਡੀਓ ਪਾਈ ਸੀਗੀ ਉਹ ਵੀਡੀਓ ਦੇ ਆਧਾਰ ਤੇ ਅਸੀਂ ਇਹ ਕਿਹਾ ਸੀਗਾ ਵੀ ਕੱਲ ਟੋਲ ਪਲਾਜੇ ਕੋਲੇ ਇਕੱਠੇ ਹੋ ਕਿਉਂਕਿ ਕਿਤੇ ਪ੍ਰਸ਼ਾਸਨ ਦੀ ਕੱਲ ਮੀਟਿੰਗ ਜਿਹੜੀ ਐਨਐਚ ਨਾ ਹੋਈ ਸੀ ਔਰ ਸਾਨੂੰ ਜਦੋਂ ਪਤਾ ਲੱਗਿਆ ਕਿ ਟੋਲ ਚੱਲਣ ਲੱਗਾ ਫਿਰ ਸਾਨੂੰ ਵਿਸ਼ਵਾਸ ਚ ਨਹੀਂ ਲਿਆ ਗਿਆ ਵੀ ਆਪਾਂ ਉੱਥੇ ਆਪਣੀ ਗੱਲ ਰੱਖਾਂਗੇ ਇਕੱਠੇ ਹੋਗੇ ਵੀ ਜਦੋਂ ਸਾਨੂੰ ਵਿਸ਼ਵਾਸ ਚ ਨਹੀਂ ਲਿਆ ਗਿਆ ਟੋਲ ਕਟਵਰ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਤੇ ਮੁੱਕ ਰੱਖਦੇ ਹਾਈ ਕੋਰਟ ਦੇ ਆਰਡਰ ਚ ਰੂਰ ਹੋਏ ਨੇ ਇੱਚ ਕੋਈ ਦੂਰਿਆ ਨਹੀਂ ਹੈਗੀਆਂ ਹਾਈ ਕੋਰਟ ਦੇ ਆਰਡਰਾਂ ਦੀ ਜਿੱਦੋਂ ਬਹਿਸ ਹੋਈ ਆ ਤਾਂ ਜਿਹੜਾ ਸਰਕਾਰੀ ਵਕੀਲ ਸੀਗਾ ਪੰਜਾਬ ਸਰਕਾਰ ਦਾ ਉਹਨੇ ਬਹੁਤ ਲੰਬੀ ਬਹਿਸ ਕੀਤੀ ਅੱਧਾ ਘੰਟਾ ਸਾਡੇ ਸਾਰੇ ਪੁਆਇੰਟ ਜਿਹੜੇ ਉਹ ਉਹਨੇ ਉੱਥੇ ਉਠਾਏ ਨੇ ਪਰ ਜੱਜ ਸਾਹਿਬ ਨੇ ਉਹਨਾਂ ਤੇ ਗੌਰ ਨਾ ਕਰਕੇ ਇੱਕ ਤਰਫਾ ਫੈਸਲਾ ਦਿੱਤਾ ਕਾਰਪੋਰੇਟ ਦੇ ਹੱਕ 'ਚ ਫੈਸਲਾ ਦਿੱਤਾ ਪਬਲਿਕ ਦੇ ਹੱਥ ਦੇ ਹੱਕ 'ਚ ਕੋਈ ਫੈਸਲਾ ਨਹੀਂ ਆਇਆ ਚਲੋ ਅੱਜ ਅਸੀਂ ਸਮਝਦੇ ਹਾਂ ਕਿ ਇਹਨਾਂ ਦੀ ਵੀ ਮਜਬੂਰੀ ਹੈ ਸਾਰੇ ਪੁਲਿਸ ਦੀ ਵੀ ਮਜਬੂਰੀ ਹਾਈ ਕੋਰਟ ਦਾ ਡੰਡਾ ਉੱਪਰੋਂ ਤੇ ਉਹਦੇ ਮਾਮਲੇ ਜਦੋਂ ਸਵੇਰੇ ਅਸੀਂ ਜਾ ਕੇ ਖੜੇ ਆ ਤਾਂ ਉੱਥੇ ਅਸੀਂ ਆਪਣਾ ਵਿਚਾਰ ਵਟਾਂਦਰਾ ਕਰਨਾ ਸੀਗਾ ਉਸ ਤੋਂ ਪਹਿਲਾਂ ਹੀ ਸਾਨੂੰ ਮੈਂ ਕਿਹਾ ਵੀ ਆ ਕਿ ਮੈਂ ਇੱਥੇ ਆਪਣੇ ਵਿਚਾਰਾਂ ਲਈ ਇਕੱਠੇ ਹੋਏ ਆ ਕੋਈ ਤੱਕੇਲੀ ਨਹੀਂ ਹੋਏ ਸਾਨੂੰ ਗਲਤੇ ਕਰਨ ਦਿਓ ਪਰ ਉੱਥੋਂ ਉਹ ਲੈ ਆਏ ਮੈਨੂੰ ਨਾਲ ਤੁਹਾਡੇ ਆਗੂ ਹੈਗੇ ਨੇ ਤੁਹਾਡੇ ਹੋਰ ਸਾਥੀ ਹੈਗੇ ਨੇ ਉਹਨਾਂ ਦਾ ਕਹਿਣਾ ਹੈ ਕਿ ਤੁਹਾਨੂੰ ਹਿਰਾਸਤ ਚ ਲਿਖਿਆ ਗਿਆ ਸੀ ਚਲੋ ਹਰਾਸਤ ਚ ਚਮੰਦਰੋਂ ਜਾਂ ਹੁਣ ਸਾਡੀ ਮੀਟਿੰਗ ਹੋਈ ਹੈ ਲਿਆ ਹਿਰਾਸਤ ਚ ਲਿਆ ਸੀਗਾ ਉੱਥੋਂ ਸਾਨੂੰ ਲੈ ਕੇ ਆਂਦਾ ਮੈਂ ਬੜੀ ਵਾਰ ਕਹਿੰਦਾ ਰਿਹਾ ਵੀ ਨਹੀਂ ਅਸੀਂ ਮੀਟਿੰਗ ਸਾਨੂੰ ਮੀਟਿੰਗ ਕਰਨ ਦੇ ਅਸੀਂ ਮੀਟਿੰਗ ਲਈ ਸਾਰੇ ਸੱਦੇ ਆ ਪਰ ਉੱਥੋਂ ਤੱਕ ਇਹ ਨਾਲ ਜਿਹੜਾ ਉੱਥੋਂ ਚੱਕ ਕੇ ਕੱਢੀ ਜਿਵੇਂ ਸਰ ਤੁਸੀਂ ਕਿਹਾ ਸੀਗਾ ਕਿ ਤੁਸੀਂ ਉਦੋਂ ਤੱਕ ਪ੍ਰੋਟੈਸਟ ਕਰੋਗੇ ਜਦੋਂ ਤੱਕ ਰੇਟ ਜਿਹੜੇ ਕਟਣਗੇ ਨਹੀਂ ਅੱਗੇ ਕੀ ਹੁਣ ਤੁਹਾਡੇ ਸੱਜ ਰਹਿਣਗੇ ਦੇਖੋ ਜੀ ਪ੍ਰੋਟੈਸਟ ਸਾਡਾ ਬੰਦ ਨਹੀਂ ਹੋਇਆ ਪ੍ਰੋਟੈਸਟ ਅਸੀਂ ਕਰਦੇ ਰਵਾਂ ਪਰ ਗੱਲ ਇਹ ਆ ਵੀ ਹੁਣ ਇਹਦਾ ਜਿਹੜਾ ਰੋਖਾ ਉਹ ਬਦਲਣਾ ਪਊਗਾ ਕਿਉਂਕਿ ਅਸੀਂ ਹਾਈ ਕੋਰਟ ਦੇ ਵਿੱਚ ਰਿਟ ਦੈਰ ਕਰ ਰਹੇ ਆਂ ਔਰ ਕੋਸ਼ਿਸ਼ ਕਰਾਂਗੇ ਮੁੱਖ ਮੰਤਰੀ ਸਾਹਿਬ ਨਾਲ ਤੇ ਗਟਕਰੀ ਸਾਹਿਬ ਨਾਲ ਮੀਟਿੰਗ ਕਰਕੇ ਇਹ ਟੋਲ ਦਾ ਤੇ ਹੱਲ ਅਸੀਂ ਕਰਾ ਕੇ ਛੱਡਾਂਗੇ। ਕਿੰਨਾਂ ਦਿਨਾਂ ਸੰ ਸ਼ਬਦਾਂ ਵਿੱਚ ਤੁਸੀਂ ਕਹਿੰਦੇ ਕਿ ਕਾਨੂੰਨੀ ਲੜਾਈ ਲੜੋਗੇ। ਆ ਕਾਨੂੰਨੀ ਕਾਨੂੰਨੀ ਜਦੋਂ ਹਾਈ ਕੋਰਟ ਨੇ ਆਰਡਰ ਹੀ ਸਾਡੇ ਖਿਲਾਫ ਕਰ ਦਿੱਤੇ ਉੱਥੇ ਹੁਣ ਥੱਲੇ ਪ੍ਰਸ਼ਾਸਨ ਨੇ 1.5 ਮਹੀਨਾ ਸਾਥ ਦਿੱਤਾ। ਹੁਣ ਹਾਈ ਕੋਰਟ ਨੇ ਆਰਡਰ ਸਾਡੇ ਖਿਲਾਫ ਕਰਤੇ ਸਾਰਿਆਂ ਦੇ ਤੇ ਅਸੀਂ ਉੱਥੇ ਕੀ ਕਰ ਸਕਦੇ ਆਂ? ਜਿਹੜਾ ਹਾਈ ਕੋਰਟ ਤੋਂ ਵੱਡਾ ਤੇ ਕੋਈ ਨਹੀਂ ਹੈਗਾ ਪਰ ਕਿਤੇ ਨਾ ਕਿਤੇ ਅਸੀਂ ਫਿਰ ਵੀ ਇਸ ਚੀਜ਼ ਦੇ ਵਿੱਚ ਸੀਗੇ ਕਿ ਜੇ ਇਹ ਅਗਰ ਸਾਡੀਆਂ ਮੰਗਾ ਮੰਨੀਆਂ ਜਾਂਦੀਆਂ ਤਾਂ ਵਧੀਆ ਗੱਲ ਸੀ ਕਿਉਂਕਿ ਜਨਤਾ ਤੇ ਬਹੁਤ ਤਕੜਾ ਬੋਝ ਹੈ ਜਨਤਾ ਦੀ ਬੜੀ ਤਕੜੀ ਲੁੱਟ ਹੋ ਰਹੀ ਹੈ ਇੱਥੇ ਔਰ ਜਿਹੜਾ ਤਕਾ ਜਿਹੜਾ ਹੋ ਰਿਹਾ ਵਾ ਉਹ ਰੋਕਿਆ ਜਾਂਦਾ ਤਾਂ ਵਧੀਆ ਗੱਲ ਸੀ ਹੁਣ ਅਗਲੀ ਰਣਨੀਤੀ ਕੀ ਰੂਗੀ ਅਗਲੀ ਰਣਨੀਤੀ ਤੋਂ ਹੁਣ ਦੱਸਿਆ ਵੀ ਅਸੀਂ ਇਹਦੀ ਇੱਕ ਤੇ ਰੇਟ ਦਾਅਰ ਕਰ ਰਹੇ ਹਾਂ ਕੱਲ ਨੂੰ ਜਾਂ ਪਰਸੋਂ ਰਿੱਟ ਡੈਰ ਹੋ ਜਾਣੀ ਹੈ ਸਾਡੀ ਦੂਜੇ ਪੰਨੇ ਅਸੀਂ ਮੁੱਖ ਮੰਤਰੀ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨਾਲ ਮੀਟਿੰਗ ਕਰਾਂਗੇ ਗੜਕਰੀ ਸਾਹਿਬ ਤੋਂ ਟਾਈਮ ਲੈ ਕੇ ਉਹਨਾਂ ਨਾਲ ਮੀਟਿੰਗ ਕਰਾਂਗੇ ਕਿਉਂਕਿ ਉਹਨਾਂ ਦੇ ਬਿਆਨ ਆ ਜਿਹੜੇ ਆ ਰਹੇ ਨੇ ਕਿ ਜਿਹੜਾ ਟੋਲ ਪਲਾਜ਼ਾ 60 ਕਿਲੋਮੀਟਰ ਤੇ ਸਾਡੀ ਵੀ ਇਹੀ ਮੰਗ ਸੀ ਕਿ ਇੱਕ ਟੋਲ ਪਲਾਜ਼ਾ ਅਦਰਾਏ ਕੋਲੇ ਲੱਗ ਜੇ ਤਾਂ ਸਾਡਾ ਜਿਹੜਾ ਬੋਝ ਆ ਉਹ ਘਟ ਜੂਗਾ ਤੋ ਅੱਧ ਰਹਿ ਜੂਗਾ ਇਹ ਜਿਹੜਾ ਹੁਣ ਇੱਥੇ 440 220 ਇਹ ਨੇ ਰੁਪਏ ਜਿਹੜੇ ਇਕੱਠੇ ਲਏ ਜਾ ਰਹੇ ਨੇ ਇਹ ਹਟਣਾ ਤੱਕਾ ਹੋ ਰਿਹਾ ਵਾ ਠੀਕ ਹੈ ਥੈਂਕ ਯੂ ਸਰ ਕੈਮਰੇ ਥੱਲੇ ਮੈਂ ਰਾਉਂਡ ਅਪ ਵਿਰਾਸਤ ਚਲ ਦਿੱਤਾ ਗਿਆ ਸੀ ਕਿਹਨਾਂ ਆਗੂ ਕੀ ਨਾਮ ਹੈ ਉਹਨਾਂ ਦਾ ਔਰ ਕਿਸ ਬਿਹਾਵ ਤੇ ਉਹਨਾਂ ਨੂੰ ਵਿਰਾਸਤ ਦਿੱਤਾ ਗਿਆ ਸੀ ਅੱਜ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਉਹ ਚਾਲੂ ਕੀਤਾ ਉਹ ਉਸ ਦੇ ਰਿਗਾਰਡਿੰਗ ਸਾਡੀ ਕਿਸਾਨ ਜਥੇਬੰਦੀਆਂ ਦੇ ਦਿਲਬਾਖ ਸਿੰਘ ਗਿੱਲ ਤੇ ਸਾਰੇ ਜਿਹੜੇ ਇੰਦਰਵੀਰ ਹੋਰ ਤੇ ਪ੍ਰਧਾਨਜੀ ਪਟਾੜਲੇ ਤੇ ਸਾਰੇ ਸਟੇਟ ਦੇ ਆਗੂ ਆਏ ਇਹਨਾਂ ਨਾਲ ਇਸ ਰਿਗਾਰਡਿੰਗ ਮੀਟਿੰਗ ਕੀਤੀ ਗਈ ਮੀਟਿੰਗ ਕਰਨ ਤੋਂ ਬਾਅਦ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਬਾਰੇ ਜਾਣੂ ਕਰਵਾਇਆ ਗਿਆ ਤੇ ਜਿਹੜਾ ਕਿਸਾਨ ਯੂਨੀਅਨ ਦੇ ਜਥੇਬੰਦੀ ਨੇ ਵੀ ਸਾਰਿਆਂ ਨੇ ਇਸ ਗੱਲ ਨਾਲ ਸਹਿਮਤੀ ਪ੍ਰਗਟਾਈ ਆ ਵੀ ਅਸੀਂ ਕਾਨੂੰਨ ਨੂੰ ਮੰਨਣ ਵਾਲੇ ਆ ਇਹਦੀ ਅਸੀਂ ਕੋਰਟ 'ਚ ਚਾਰਾਜੋਈ ਕਰਾਂਗੇ ਤੇ ਅਸੀਂ ਕਿਸੇ ਤਰ੍ਹਾਂ ਦਾ ਸਾਡੀ ਮੀਟਿੰਗ ਜ਼ਰੂਰ ਅਸੀਂ ਕੀਤੀ ਆ ਪਰ ਅਸੀਂ ਕਿਸੇ ਤਰ੍ਹਾਂ ਦਾ ਫਿਜ਼ੀਕਲੀ ਉੱਥੇ ਰੋਕਣਾ ਜਾਂ ਬੰਦ ਕਰਨਾ ਉਹ ਸਾਡਾ ਕੋਈ ਮਨਸ਼ਾ ਨਹੀਂ ਅਸੀਂ ਕੋਰਟ ਨੂੰ ਮੰਨਦੇ ਆ ਤੇ ਇਸ ਗੱਲ ਦੀ ਸਹਿਮਤੀ ਦੇ ਨਾਲ ਜਿਹੜਾ ਅਸੀਂ ਮੀਟਿੰਗ ਹੁਣ ਫਰਕ ਸਰ ਉਹਨਾਂ ਨੂੰ ਮੌਕੇ ਤੋਂ ਲੈ ਕੇ ਲੈ ਕੇ ਆਂਦਾ ਗਿਆ ਸੀਗਾ ਮੀਟਿੰਗ ਵਾਸਤੇ ਲੈ ਆਂਦਾ ਗਿਆ ਸੀ ਜਾਂ ਫਿਰ ਉਹਨਾਂ ਨੂੰ ਹਿਰਾਸਤ ਚ ਲਿਪਤਾ ਗਿਆ ਦੇਖੋ ਇਹ ਟੋਲ ਪਲਾਜ਼ਾ ਜਿਹੜਾ ਉੱਥੇ ਨਹੀਂ ਸੀ ਆਏ ਇਹ ਉਹਦੇ ਸਾਈਡ ਤੇ ਜਿਹੜਾ ਫਲਾਈਓਵਰ ਹੈ ਉੱਥੇ ਇਹਨਾਂ ਨੇ ਆਪਣਾ ਇੱਕ ਮੈਂਬਰ ਸਾਹਿਬਾਨਾਂ ਨੂੰ ਇਕੱਠੇ ਹੋਣ ਲਈ ਕਿਹਾ ਸੀ ਉੱਥੋਂ ਇਸ ਮਤਲਬ ਸਾਨੂੰ ਇਹ ਸੀ ਮੇਬੀ ਇਹ ਉੱਥੇ ਟੋਲ ਪਲਾਜ਼ਾ ਜਿਹੜਾ ਰੋਕਣਾ ਚਾਹੁੰਦੇ ਆ ਬਟ ਉੱਥੋਂ ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਆਓ ਆਪਾਂ ਇੱਕ ਬੈਠ ਕੇ ਮੀਟਿੰਗ ਕਰ ਲਈਏ ਤਾਂ ਇਹਨਾਂ ਨੂੰ ਅਸੀਂ ਲੈ ਕੇ ਜਾਂਦਾ ਸੀ ਬਟ ਸਾਡੀ ਮੀਟਿੰਗ ਜਦੋਂ ਆਪਸ ਵਿੱਚ ਹੋਈ ਤੇ ਉੱਥੋਂ ਕਾਫੀ ਗੱਲਾਂ ਦੀ ਕਲੈਰਿਟੀ ਹੋ ਗਈ ਵੀ ਜਿਹੜਾ ਮਾਨਯੋਗ ਕੋਰਟ ਦੇ ਜੋ ਹਾਈ ਕੋਰਟ ਦੇ ਆਰਡਰ ਹਨ ਉਹਦੀ ਅਸੀਂ ਸਾਰੇ ਪਾਲਣਾ ਕਰਾਂਗੇ ਉਹ ਸਾਡਾ ਬਣਦਾ ਵੀ ਤੇ ਬਾਕੀ ਜੇ ਉਹਦੇ ਵਿੱਚ ਕੋਈ ਅਸੀਂ ਚਾਰਾ ਜੋਈ ਕਰਨੀ ਆ ਅਸੀਂ ਮਾਨ ਜੋ ਕੋਰਟ ਚ ਕਰਾਂਗੇ ਜਾਂ ਕੋਈ ਉਹ ਤਾਂ ਉਤਲੀ ਕੋਰਟ ਚ ਜੇ ਸਾਨੂੰ ਹੋਊਗਾ ਤਾਂ ਅਸੀਂ ਉਥੇ ਇਹਦੀ ਰਿਲੀਫ ਲੈਣ ਦੀ ਕੋਸ਼ਿਸ਼ ਕਰਾਂਗੇ ਕੁੱਲ ਮਿਲਾ ਕੇ ਕਹਿ ਸਕਦੇ ਆ ਕਿ ਤੁਸੀਂ ਮੀਟਿੰਗ ਵਾਸਤੇ ਉਹਨਾਂ ਨੂੰ ਲੈ ਕੇ ਆਂਦੇ ਹਿਰਾਸਤ ਵਾਸਤੇ ਨਹੀਂ ਹਿਰਾਸਤ ਨਹੀਂ ਉਥੇ ਜਦੋਂ ਇਕੱਠੇ ਹੋਏ ਸਾਰਿਆਂ ਨੂੰ ਇਹ ਕਿਹਾ ਗਿਆ ਵੀ ਆਓ ਆਪਾਂ ਇਸ ਬਾਰੇ ਮੁੱਦੇ ਬਾਰੇ ਵਿਚਾਰ ਲਈਏ ਨਹੀਂ ਇਹ ਅਸੀਂ ਵਿਚਾਰਨ ਲਈ ਕੀਤਾ ਸੀ ਤੇ ਅਸੀਂ ਉਹਨਾਂ ਨੂੰ ਵਿਚਾਰ ਲਿਆ ਔਰ ਸਾਡੀ ਆਪਸ ਵਿੱਚ ਜਥੇਬੰਦੀ ਨਾਲ ਤੇ ਪ੍ਰਸ਼ਾਸਨ ਨਾਲ ਕਿਸੇ ਤਰ੍ਹਾਂ ਨਹੀਂ ਔਰ ਸਹਿਮਤੀ ਹੈ ਟੋਲ ਜਿਹੜਾ ਬਿਨਾਂ ਕਿਸੇ ਉਤੋਂ ਕੰਟੀਨਿਊਸਲੀ ਚੱਲ ਰਿਹਾ ਹੈ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ ਠੀਕ ਹੈ ਥੈਂਕ ਯੂ